ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨਰਾਂ ਦੇ ਹੱਕ ਤੇ। ਉਸ ਸਰਕਾਰ ਤੋਂ ਅਸੀਂ ਜਿਹੜਾ ਪੰਦਰਾਂ ਤੇ ਲਗਭਗ ਸਰਕੂਲਰ ਪਿਛਲੇ ਵਰੇ, ਐਰਕ ਵੀ ਪੰਜ ਸੱਤ ਹੋਇਆ, ਦੋ ਤਿੰਨ ਸਾਡੇ ਕੋਲ ਹੋਰ ਮਹੱਤਵਪੂਰਨ ਮਸਲੇ ਆ, ਉਹ ਅਸੀਂ ਹੱਲ ਕਰਾਉਣੇ ਆ। ਮੈਂ ਆਪਣੇ ਲਾਸਟ ਤੇ ਕਹਿਣਾ ਚਾਹੁੰਦਾ, ਸਾਡੇ ਲਈ ਮਾਰਚ ਕਰਨਾ ਬਹੁਤ ਮਹੱਤਵਪੂਰਨ ਆ। ਜੇ ਅਸੀਂ ਆਉਣਾ ਜਾਣਾ, ਆਉਣਾ ਜਾਣਾ, ਬਹਿਣਾ ਖਲੋਣਾ, ਫਿਰ ਇਹ ਸਰਕਾਰ ਮੰਨਣ ਵਾਲੀ ਨਹੀਂ। ਤੁਹਾਨੂੰ ਕੁਝ ਵਿਚਾਰ ਕਰਨਾ ਪਊ। ਜੇ ਘਿਓ ਏਦਾਂ ਨਹੀਂ ਨਿਕਲਦਾ ਤੇ ਕੁਝ ਟੇਢਾ ਕਰਨਾ ਪਊ, ਉਂਗਲ ਉਂਗਲ ਕਿਸ ਤਰ੍ਹਾਂ। ਇਸ ਕਰਕੇ ਭਰਾਓ, ਇਹ ਮੰਚ ਬਹੁਤ ਤਕੜਾ, ਇਹ ਮੰਚ ਬਹੁਤ ਤਕੜਾ। ਇਹ ਮੰਚ ਕੋਈ ਵਿਉਂਤਬੰਦੀ ਕਰੇ ਅਗਲੇ ਦਿਨਾਂ ਦੇ ਵਿੱਚ ਸਾਰੇ ਪੰਜਾਬ 'ਚ ਇਸ ਸਰਕਾਰ ਦੀ ਹਾਹਾਕਾਰ ਜਿੰਨਾ ਚਿਰ ਨਾ ਹੋਈ। ਇਹ ਸਰਕਾਰ ਬਹੁਤ ਢੀਠ, ਬਹੁਤ ਢੀਠ। ਚਲੋ ਆਈ ਰੈਲੀ, ਗਈ ਰੈਲੀ। ਇਸ ਕਰਕੇ ਬੇਸ਼ਰਮ ਜਿਹੜੀ ਸਰਕਾਰ ਆ, ਇਹ ਚੋਰਾਂ ਦੀ, ਵਪਾਰੀਆਂ ਦੀ। ਸਾਡੀ ਜ਼ਮੀਨ, ਬਿਜਲੀ ਬੋਰਡ ਦੀ ਜ਼ਮੀਨ ਅਸੀਂ ਕਹਿੰਦੇ ਆ ਸਾਡੀ ਆ, ਸਾਡੇ ਪੁਰਖਿਆਂ ਦੀ ਆ, ਸਾਡੇ ਲੋਕਾਂ ਨੇ ਸਾਡੀਆਂ ਸਾਡੇ ਨਿੱਜੀ ਤੌਰ ਤੇ ਕੁਝ ਲੋਕਾਂ ਨੇ ਦਾਨ ਦਿੱਤੀ ਸੀ। ਜੋ ਜ਼ਮੀਨ ਲੁੱਟ ਕੇ ਲੈ ਜਾਣ ਨੱਬੇ ਨੱਬੇ ਏਕੜ, ਸੌ ਸੌ ਏਕੜ, ਤੇ ਪੰਜਾਬ ਦੇ ਲੋਕਾਂ ਨੂੰ ਗੁੱਸਾ ਨਾ ਆਵੇ ਤੇ ਸਰਕਾਰ ਕਿੱਦਾਂ ਸੂਤ ਆਊਗੀ? ਜੇ ਬਿਜਲੀ ਐਕਟ ਵੀਹ ਸੌ ਪੱਚੀ ਜੇ ਅਸੀਂ ਉਹਨੂੰ ਪੜ੍ਹਿਆ ਹੀ ਨਾ, ਜਿਹੜਾ ਖਰੜਾ ਮੋਦੀ ਨੇ ਭੇਜਿਆ, ਜਿਹੜਾ ਇਹਨਾਂ ਦੇ ਤਾਏ ਦਾ ਪੁੱਤ ਆ, ਤੇ ਫੇਰ ਪੰਜਾਬ ਤਬਾਹ ਹੋਊਗਾ, ਪੰਜਾਬ ਦੀ ਕਿਸਾਨੀ ਤਬਾਹ ਹੋਊਗੀ। ਮੇਰਾ ਸਮਾਂ ਸਮਾਪਤ ਆ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਆ, ਇਹ ਕਨਵੀਨਰ ਜਿਹੜੇ ਨੇ ਸਤਾਰਾਂ ਅਠਾਰਾਂ, ਇਹ ਕਿਤੇ ਬਹਿਣ, ਬਹਿ ਕੇ ਇਹ ਵਿਉਂਤਬੰਦੀ ਕਰਨ, ਇਸ ਸਰਕਾਰ ਨੂੰ ਨੱਥ ਕਿੱਦਾਂ ਪਾਉਣੀ ਆ, ਤੇ ਲਾਜ਼ਮੀ ਇਹ ਸਰਕਾਰ ਟਿਕਾਣੇ ਆਊਗੀ। ਇਹ ਇਦਾਂ ਅੱਗੇ ਲੱਗ ਕੇ ਭੱਜੀ ਫਿਰੂਗੀ, ਫੇਰ ਮੀਟਿੰਗ ਕੈਂਸਲ, ਫੇਰ ਮੀਟਿੰਗ ਕੈਂਸਲ। ਫੇਰ ਸਾਡੇ ਵਰਕਰ ਨੂੰ ਤੇ ਸਾਡੀ ਲੀਡਰਸ਼ਿਪ ਨੂੰ ਵੀ ਗੁੱਸਾ ਜਿੱਦਣ ਆ ਗਿਆ ਨਾ, ਤੇ ਉਦਣ ਇਹ ਸੂਤ ਆ ਜਾਣਗੇ। ਹੁਣ ਮੈਂ ਲਾਸਟ ਤੇ ਤੁਹਾਨੂੰ ਅਪੀਲ ਕਰਨੀ ਆ ਵੀ ਗੱਡੀਆਂ 'ਚ ਨਾ ਵੜਿਓ, ਰੱਬ ਦਾ ਵਾਸਤਾ। ਇਹ ਮਾਰਚ ਜਿੱਥੋਂ ਤੱਕ ਲੀਡਰਸ਼ਿਪ ਲਿਜਾਊਗੀ, ਉੱਥੋਂ ਤੱਕ ਮਾਰਚ ਕਰੋ, ਡਿਸਪਲਿਨ ਦੇ ਵਿੱਚ ਕਰੋ। ਇਹ ਫੋਟੋ ਫਾਟੋ ਲਾਈ ਚਲੋ ਸੱਜੇ ਖੱਬੇ, ਇਹ ਫੋਟੋ ਫਾਟੋ ਵਾਲੀ ਹੋੜ 'ਚ ਨਾ ਪਿਓ, ਤੇ ਜਿੱਥੇ ਜਾ ਕੇ ਸਮਾਪਤੀ ਕਰਨੀ ਆ, ਉੱਥੇ ਜੋ ਲੀਡਰਸ਼ਿਪ ਤੁਹਾਨੂੰ ਕਹੂਗੀ, ਉਹ ਆਪਦੇ ਘਰਾਂ ਨੂੰ ਜੇਬਾਂ ਦੇ ਵਿੱਚ ਪਾ ਕੇ ਖੜਿਓ। ਫੇਰ ਜਾ ਕੇ ਆਪਦੇ ਜ਼ਿਲ੍ਹਿਆਂ 'ਚ ਵਿਉਂਤਬੰਦੀ ਕਰਕੇ, ਮਜ਼ਬੂਤ ਸੰਘਰਸ਼ ਕਰਕੇ ਇਹਨਾਂ ਦਾ ਨੱਕ 'ਚ ਦਮ ਕਰੀਏ। ਬਹੁਤ ਬਹੁਤ ਧੰਨਵਾਦ।